ਹਾਂ ਭਾਈ, ਮੁੰਡੇ ਵਾਲਿਆਂ ਦਾ ਫੋਨ ਆਈ ਜਾਂਦਾ, ਕੀ ਵਿਚਾਰਾ ਹੁਣ ਤੁਹਾਡੀ?
ਬਾਈ, ਮੈਂ ਆਪਦੇ ਮੁੰਡਿਆਂ ਨਾਲ ਸਲਾਹ ਕਰਕੇ ਦੱਸਦੀ ਆ।
ਉਹ ਭਾਈ, ਮੁੰਡਿਆਂ ਨੂੰ ਕੀ ਪਤਾ ਕਬੀਲਦਾਰੀ ਦਾ, ਠੀਕ ਹੈ ਨਾ? ਇਹੋ ਜਿਹਾ ਘਰ-ਬਾਰ ਨਹੀਂ ਮਿਲਣਾਗਾ ਤੁਹਾਨੂੰ। ਮੁੰਡਾ ਪੜਿਆ ਲਿਖਿਆ ਕੱਲਾ ਕਰਾ ਹੈਗਾ, 10 ਕਿੱਲੇ ਪੈਲੀ ਦੇ ਆਉਂਦੇ ਆ, ਹੋਰ 20 ਦਿਨਾਂ ਨੂੰ ਉਹਨੇ ਬਾਹਰ ਜਾ ਵੜਨਾ, ਤੇ ਤੂੰ ਆਪਦਾ ਆਨੰਦ ਦੇ ਤੇ ਫਾਰਗ ਹੋ।
ਹਾਂ ਬਾਈ, ਸਾਡੇ ਵੱਲੋਂ ਵੀ ਹਾਂ ਹੀ ਆ। ਤੂੰ ਅਗਲੇ ਐਤਵਾਰ ਨੂੰ ਅਸੀਂ ਆਨੰਦ ਦੇ ਦਿਆਂਗੇ।
ਮੇਰੀ ਗੱਲ ਸੁਣ ਲੈ ਭਾਈ, ਘਰ-ਬਾਰ ਤੁਹਾਨੂੰ ਦਿੱਤਾ ਵਧੀਆ ਲੱਭ ਕੇ। ਮੈਂ ਵਿਆਹ ਤੋਂ ਪਹਿਲਾਂ 20,000 ਰੁਪਈਆ ਤੇ ਇੱਕ ਸੋਨੇ ਦੀ ਛਾਪ ਲੈ ਲੈਣੀ ਆ, ਆਪਦਾ ਇੰਤਜ਼ਾਮ ਕਰ ਲੈ।
ਕੋਈ ਨਹੀਂ ਬਾਈ, ਕਰ ਲੈਨੇ ਆ ਇੰਤਜ਼ਾਮ।
ਮੰਮੀ, ਆ ਵਿਚੋਲਾ ਕੀ ਲੈਣਾ ਸੀ ਅੱਜ ਫੇਰ?
ਵੇ ਇਹ ਤਾਂ ਤੁਹਾਡੀ ਭੈਣ ਦੇ ਵਿਆਹ ਦੇ ਦਿਨ ਪੱਕੇ ਕਰਨ ਆਇਆ ਸੀ ਤੇ ਐਤਵਾਰ ਦਾ ਵਿਆਹ ਰੱਖਤਾ।
ਮੰਮੀ, ਤੂੰ ਬਿਨਾਂ ਰਹਿ ਕੀਤੇ ਐਤਵਾਰ ਦਾ ਵਿਆਹ ਵੀ ਪੱਕਾ ਕਰਤਾ। ਇਹਦਾ ਵਿਚੋਲਾ ਸਿਰੇ ਦਾ ਲਾਲਚੀ ਆ।
ਅਸੀਂ ਮੁੰਡੇ ਬਾਰੇ ਸਭ ਕੁਝ ਪਤਾ ਕਰਕੇ ਆਏ ਆ, ਨਸ਼ਾ ਕਰਦਾ ਵਾ ਉਹ।
ਤੇ ਜਿਹੜੀ 10 ਕਿੱਲੇ ਜ਼ਮੀਨ ਸੀ ਨਾ, ਉਹਦੇ ਚੋਂ ਅੱਧੋ ਜ਼ਿਆਦਾ ਤਾਂ ਉਹ ਗਹਿਣੇ ਕਰੀ ਬੈਠਾ ਵਾ ਤੇ ਚਿੱਟਾ ਲਾਉਂਦਾ।
ਪੁੱਤ, ਮੈਂ ਤਾਂ ਵਿਚੋਲੇ ਦੀਆਂ ਗੱਲਾਂ ਵਿੱਚ ਆ ਗਈ ਸੀ। ਇਹਦੇ ਪਿੱਛੇ ਲੱਗ ਕੇ ਮੈਂ ਆਪਦੀ ਧੀ ਦੀ ਜ਼ਿੰਦਗੀ ਖਰਾਬ ਕਰ ਲੈਣੀ।
ਲੈ ਮੰਮੀ, ਆਏ ਅਸੀਂ ਆਪਦੀ ਭੈਣ ਦੀ ਜ਼ਿੰਦਗੀ ਬਰਬਾਦ ਹੋਣ ਦੇਵਾਂਗੇ?
ਮੈਨੂੰ ਤਾਂ ਮੰਮੀ ਪਹਿਲੇ ਦਿਨ ਤੋਂ ਸ਼ੱਕ ਸੀਗਾ ਵੀ ਇਹ ਬੰਦਾ ਇੱਕ ਨੰਬਰ ਦਾ ਲਾਲਚੀ ਆ।
ਪੁੱਤ, ਰੱਬ ਹਰ ਇੱਕ ਭੈਣ ਨੂੰ ਤੁਹਾਡੇ ਵਰਗੇ ਵੀਰ ਦੇਵੇ।
ਮੈਂ ਜਾਵਾਂ ਵੀਰਾਂ ਲਈ ਮੈਂ ਸਭ ਖੁਸ਼ੀਆਂ ਖੁਦ ਮੰਗ ਕੇ ਖੁਦਾ ਤੋਂ ਲਿਆਵਾਂ।